ਚਲੋ ਇੱਧਰ ਛੋਟੇ ਬੱਚਿਆਂ ਵਾਸਤੇ ਝੂਲੇ ਲੱਗੇ ਹੋਏ। ਚਲੋ ਜੀ, ਦੇਖੋ ਜੀ, ਆਹ ਹਾ ਹਾ ਹਾ। ਚਲੋ ਸੰਗਤ ਜੀ, ਕਾਫੀ ਕੋਲਡ ਡਰਿੰਕ ਦਾ ਲੰਗਰ, ਛਬੀਲ ਦਾ ਲੰਗਰ, ਬ੍ਰਹਮੀ ਦਾ ਲੰਗਰ, ਕਈ ਤਰ੍ਹਾਂ ਦੇ ਲੰਗਰ ਲੱਗੇ ਹੋਏ ਆ ਸੰਗਤ ਜੀ। ਦੁੱਧ, ਬ੍ਰਹਮੀ ਦੀ ਛਬੀਲ ਤੇ ਬ੍ਰਹਮੀ ਦੀ ਛਬੀਲ ਲੱਗੀ ਹੋਈ ਸੰਗਤ ਜੀ। ਚਲੋ ਜੀ ਸੰਗਤ ਜੀ, ਇੱਧਰ ਵੀ ਦੇਖੋ ਜੀ, ਕੋਲਡ ਡਰਿੰਕਾਂ ਦੇ ਲੰਗਰ ਲੱਗੇ ਹੋਏ ਆ, ਆਈਸਕ੍ਰੀਮ ਜੀ। ਕਾਫੀ ਦੁਕਾਨਾਂ ਲੱਗੀਆਂ ਹੋਈਆਂ, ਬੈਗ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ।
ਪਿੱਛੇ ਲੋਟਰੀ ਦੀ ਸ਼ਾਪ ਆ, ਜਿਹੜੇ ਨਿੱਕੇ ਨਿੱਕੇ ਹੁੰਦੇ ਨੀ ਇੱਕ ਇੱਕ ਦੋ ਦੋ ਰੁਪਏ ਦੀਆਂ ਉਹ ਲੋਟਰੀਆਂ ਪੱਟਦੇ ਹੁੰਦੇ ਸੀ।
ਹਾਂ ਹਾਂ ਇੱਧਰ ਸਾਈਡ ਵੀਹ ਵੀਹ ਰੁਪਏ ਵਾਲੀ ਸੇਲ ਹੈ ਨਾ। ਕਾਫੀ ਸ਼ਾਪਸ ਲੱਗੀਆਂ ਇੱਧਰ, ਕੱਪੜੇ ਵਾਲੀ ਸਾਈਡ ਸ਼ਾਪਸ ਲੱਗੀਆਂ ਹੋਈਆਂ।
ਆ ਦੇਖੋ ਇੱਧਰ ਘੋਟਨੇ ਵਗੈਰਾ।
ਹਾਂ, ਬਿਲਕੁਲ, ਚਕਲਾ ਬੇਲਣਾ ਘੋਟਣਾ। ਤੇ ਇੱਧਰ ਵੀ ਦੇਖੋ, ਕਾਫੀ ਸ਼ਾਪਸ ਲੱਗੀਆਂ ਹੋਈਆਂ। ਲੋ ਜੀ, ਦੇਖੋ ਜੀ, ਸੰਗਤਾਂ ਦੇ ਜਿਹੜਾ ਰਾਸ਼ਨ ਭੇਜਿਆ ਹੈ, ਕਣਕਾਂ। ਕਰੋ ਦਰਸ਼ਨ ਸੰਗਤੋਂ, ਕਰੋ ਸੰਗਤ ਦਰਸ਼ਨ। ਚਲੋ ਜੀ ਸੰਗਤੇ, ਸੰਗਤਾਂ ਝੰਡਾ ਲੈ ਕੇ ਆਈ ਹੋਈਆਂ, ਦੇਖੋ ਜੀ। ਚਲੋ ਇਹ ਸਾਹਮਣੇ ਪੰਘੂੜੇ ਦੇ ਕਿੰਨੇ ਸੋਹਣੇ ਲੱਗਦੇ ਚੱਲਦੇ ਪਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੋ ਜੀ ਗਾਇਸ, ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ ਜੀ। ਅੱਜ ਆਪਾਂ ਚੱਲੇ ਆ ਜੀ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੇ, ਜਿਹੜਾ ਕਿ ਸੂਸਾਂ ਦਾ ਮੇਲਾ, ਜਿਹੜਾ ਇਹ ਦੁਆਬੇ ਏਰੀਏ ਦਾ ਸਭ ਤੋਂ ਵੱਡਾ ਮੇਲਾ ਵਾ। ਤੇ ਚੱਲੇ ਹੁਣ ਆਪਾਂ ਉੱਥੇ ਮੇਲੇ ਦਾ।
ਹਾਂਜੀ, ਤੇ ਬਾਰਾਂ ਤੇਰਾਂ ਚੌਦਾਂ ਨੂੰ ਸੀਗਾ ਮੇਲਾ ਤੇ ਅੱਜ ਹੈਗੀ ਆ ਤੇਰਾਂ ਤਰੀਕ।
ਹਾਂ,
ਕੱਲ ਨੂੰ ਚੌਦਾਂ ਤਰੀਕ ਨੂੰ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਝੰਡੇ ਦੀ ਰਸਮ ਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ।
ਹੂੰ,
ਤੇ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ। ਤੇ ਤੇ ਹੁਣ ਅਸੀਂ ਜਾਵਾਂਗੇ ਸਿੱਧਾ ਹੀ ਹੁਸ਼ਿਆਰਪੁਰ ਤੋਂ ਟਾਂਡੇ ਰੋਡ ਤੇ। ਉਹ ਸਾਹਮਣੇ ਲੱਗਾ ਬੋਰਡ। ਅਸੀਂ ਆ ਗਏ ਟਾਂਡੇ ਰੋਡ ਨੂੰ ਮੁੜ ਲਿਆ ਹੁਣ ਤੇ ਅਸੀਂ ਜਾਵਾਂਗੇ ਸਿੱਧਾ ਹੀ ਬੁੱਲੋਵਾਲ। ਬੁੱਲੋਵਾਲ ਇੱਥੋਂ ਹੈਗਾ ਆ ਚੌਦਾਂ ਕੁ ਕਿਲੋਮੀਟਰ। ਲਓ ਤੇ ਅਸੀਂ ਪੁੱਜ ਗਏ ਹਾਂ ਬੁੱਲੋਵਾਲ। ਬੁੱਲੋਵਾਲ ਤੋਂ ਹੁਣ ਅਸੀਂ ਜਾਣਾ ਆ ਭੋਗਪੁਰ ਰੋਡ ਤੇ। ਪਿੱਛੇ ਬੋਰਡ ਲੱਗਾ ਜਿੱਦਾਂ ਕਿ ਹੁਣ ਅਸੀਂ ਜਾਵਾਂਗੇ ਦਸ ਪੰਦਰਾਂ ਕਿਲੋਮੀਟਰ ਅਸੀਂ ਹੁਣ ਜਾਣਾ ਸਟ੍ਰੇਟ, ਫਿਰ ਉਸ ਤੋਂ ਬਾਅਦ ਅਸੀਂ ਸੂਸਾ ਰੋਡ ਨੂੰ ਮੁੜ ਜਾਣਾ। ਤੇ ਭੋਗਪੁਰ ਤੋਂ ਬਿਲਕੁਲ ਸਿੱਧਾ ਸਟ੍ਰੇਟ ਆ ਕੇ ਰੋਡ ਤੇ, ਤੇ ਹੁਣ ਅਸੀਂ ਮੁੜਨਾ ਹੈ ਭੱਜੋ ਦੱਤੇ ਵਾਲਾ ਰੋਡ, ਉਹ ਵਾਲਾ ਰੋਡ ਫੜ ਲੈਣਾ ਸੀ। ਤੇ ਸਾਹਮਣੇ ਬੋਰਡ ਲੱਗਾ ਹੋਇਆ ਤੇ ਅਸੀਂ ਜਾਵਾਂਗੇ ਇੱਧਰ ਨੂੰ। ਇੱਥੋਂ ਅਸੀਂ ਸਿੱਧੇ ਜਾਵਾਂਗੇ ਪਿੰਡ ਸੂਸਾ।
ਸਿੱਧਾ ਸਿੱਧਾ ਜਾਣਾ ਵਾ।
ਤੇ ਲਓ ਜੀ, ਲੰਗਰਾਂ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਤੇ ਕੋਲਡ ਡਰਿੰਕ ਦਾ ਲੰਗਰ।
ਲਓ ਜੀ, ਤੇ ਅਸੀਂ ਆ ਗਏ ਹਾਂ ਡੇਰਾ ਬਾਬਾ ਜਵਾਹਰ ਦਾਸ ਜੀ, ਪਿੰਡ ਸੂਸਾ। ਲਓ ਜੀ, ਤੇ ਦੇਖੋ ਅੱਜ ਮੇਲੇ ਦੀਆਂ ਰੌਣਕਾਂ।
ਥੋੜਾ ਜਿਹਾ ਆਰਾਮ ਕਰ ਲੈ, ਤੂੰ ਵੀ ਥੱਕ ਗਿਆ ਹੋਵੇਗਾ, ਤੂੰ ਵੀ ਥੋੜਾ ਜਿਹਾ ਜਲ ਪੀ ਕੇ ਆਰਾਮ ਕਰ ਲੈ।
ਤੇ ਲੰਗਰ ਲੱਗੇ ਹੋਏ ਆ ਤੇ ਹਾਂ, ਦੁਕਾਨਾਂ ਵੀ ਲੱਗ ਗਈਆਂ ਕਾਫੀ ਜ਼ਿਆਦਾ।
ਦੁਕਾਨਾਂ ਵੀ ਕਾਫੀ ਲੱਗੀਆਂ।
ਅਸੀਂ ਪਰਸੋਂ ਆਏ ਸੀ, ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ ਤੇ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ। I hope ਇਹਨੂੰ ਵੀ ਦਓਗੇ।
ਅੱਜ ਆਪਾਂ ਜਿੰਨੇ ਸ਼ਬਦ
ਤੇ ਦੇਖੋ ਤਿਆਰੀਆਂ ਕੱਲ ਦੀਆਂ।
ਬੇਅੰਤ ਸੰਗਤਾਂ ਦੂਰੋਂ ਆਉਂਦੀਆਂ ਨੇ, ਇਹ ਮਹਾਂਪੁਰਸ਼ਾਂ ਦਾ ਪ੍ਰੇਮ ਖਿੱਚ ਕੇ ਲਿਆਉਂਦਾ ਕੋਈ ਆਪ।
ਤੇ ਕਾਫੀ ਸੰਗਤਾਂ ਮਤਲਬ ਅੱਜ ਆਈਆਂ ਆ ਔਰ ਕਾਫੀ ਥਾਈਂ ਲੰਗਰ ਵੀ ਲੱਗ ਚੁੱਕੇ ਆ।
ਨੇ ਸੈਰ ਕਰਦੇ ਨੇ ਨਾ, ਰਾਜੇ ਦੇ ਬਾਅਦ ਕਹਿੰਦੇ ਤਾਰੇ ਘਣੀ ਜਾਤ ਕਰਨਾ, ਤਾਰੇ ਘਣੀ
ਸੰਗਤਾਂ ਟਰਾਲੀਆਂ ਲੈ ਕੇ ਪੁੱਜ ਗਈਆਂ ਆ ਵੱਖ-ਵੱਖ ਪਿੰਡਾਂ ਤੋਂ। ਤੇ ਉਦੋਂ ਵੀ ਤੁਹਾਨੂੰ ਅਸੀਂ ਦੂਸਰੇ ਰੋਡ ਜਿਹੜਾ ਸੀਗਾ ਨਾ, ਅਸੀਂ ਉਦੋਂ ਤੁਹਾਨੂੰ ਉਧਰ ਦਿਖਾਈਆਂ ਸੀ ਕਿ ਜਗ੍ਹਾ ਲੋਕਾਂ ਨੇ ਮੱਲ ਲਈ ਆ। ਤੇ ਅੱਜ ਅਸੀਂ ਆਏ ਆ ਦੂਸਰੇ ਰੋਡ ਵੱਲ ਦੀ, ਤੇ ਇੱਧਰ ਤੇ ਵੀ ਕਾਫੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਆ।
ਝੂਲੇ ਵੀ ਲੱਗ ਗਏ ਇਧਰ ਨਾ।
ਹਾਂ, ਝੂਲੇ ਵੀ ਲੱਗ ਗਏ ਆ ਤੇ ਤਿਆਰ ਹੋ ਗਏ ਆ, ਉਦੋਂ ਹਜੇ ਨਹੀਂ ਸੀਗੇ। ਉਦੋਂ ਸਿਰਫ ਫਰੇਮ ਫਰੇਮ ਸੈੱਟ ਕੀਤਾ ਸੀਗਾ।
ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇੱਕ ਨਗਰ ਦੇ ਵਿੱਚ ਗਏ ਨੇ। ਧਰਮਸ਼ਾਲਾ ਦੇ ਵਿੱਚ ਸਤਿਗੁਰ ਜੀ ਰਾਤ ਨੂੰ ਸਵੇਰੇ ਆਸਾ ਜੀ ਦੀ ਵਾਰ ਦੇ ਕੋਈ ਕਰਿਆ ਕਰਦੇ ਬਾਲੇ ਮਰਦਾਨੇ ਨਾਲ।
ਲਓ ਜੀ ਝੂਟੇ, ਤੇ ਝੂਲੇ ਲੱਗ ਕੇ ਪੂਰਾ ਤਿਆਰ ਹੋ ਗਏ ਆ। ਹਾਂ, ਕਾਫੀ ਝੂਲੇ ਲੱਗੇ ਆ ਸਰ।
ਹਾਂਜੀ।
ਤੇ ਕਹਿੰਦੇ ਜਦੋਂ
ਲਓ ਜੀ, ਤੇ ਕੋਲਡ ਡਰਿੰਕਾਂ ਦਾ ਲੰਗਰ ਦਾ ਪਤਾ ਨਹੀਂ ਲੱਗਦਾ ਪਿਆ।
ਸੱਚੇ ਪਾਤਸ਼ਾਹ ਆਪਣੇ ਮੁਖਾਰ ਦੇ ਤੋਂ ਬਾਣੀ ਦਾ ਉਚਾਰਨ ਕਰਦੇ ਫਰਮਾਉਂਦੇ
ਲਓ ਜੀ, ਪਹਿਲਾਂ ਪਾਰਕ ਲਾਓ ਮੋਟਰਸਾਈਕਲ, ਫਿਰ ਅੱਗੇ ਦੀ ਯਾਤਰਾ ਸ਼ੁਰੂ ਕਰੀਏ। ਬਸ।
ਸੰਗਤ ਹੁਣ ਚਲੀ ਅੰਦਰ ਮੱਥਾ ਟੇਕੀਏ ਜੀ। ਸੰਗਤ ਆਪਾਂ ਹੁਣ ਪੁੱਜ ਗਏ ਆ ਜੀ ਗੁਰਦੁਆਰਾ ਸਾਹਿਬ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਆ। ਤੇ ਕਾਫੀ ਏਰੀਆ ਦੇਖੋ, ਦੁਕਾਨਾਂ ਲੱਗ ਚੁੱਕੀਆਂ ਇੱਥੇ ਵੀ, ਅੰਦਰਲੀ ਸਾਈਡ ਵੀ ਗੁਹਾਰੇ ਘੂਰੇ ਲੈ ਕੇ ਖੜੇ ਆ ਲੋਕੀ। ਤੇ ਚਲੋ ਹੁਣ ਆਪਾਂ ਪਹਿਲਾਂ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ ਜੀ। ਇੱਧਰਲੀ ਸਾਈਡ ਸਰੋਵਰ ਆ ਤੇ ਸੰਗਤਾਂ ਇਸ਼ਨਾਨ ਕਰ ਰਹੀਆਂ ਵਾ। ਤੇ ਚਲੋ ਤੁਹਾਨੂੰ ਹੁਣ ਸੰਗਤਾਂ ਦੇ ਦਰਸ਼ਨ ਵੀ ਕਰਾਉਂਦੇ ਆ। ਲੋ ਜੀ, ਢੋਲ ਵੱਜਦੇ ਆ ਜੀ। ਚਲੋ ਜੀ ਸੰਗਤ, ਟੈਂਟ ਲੱਗ ਚੁੱਕਾ ਤੇ ਕਾਫੀ ਸੰਗਤਾਂ ਬੈਠੀਆਂ ਤੇ ਤੇ ਦੇਖੋ ਜੀ ਸਾਹਮਣੇ ਪ੍ਰਵਚਨ ਚੱਲਦੇ ਪਏ ਆ। ਤੇ ਲੋ ਜੀ ਸੰਗਤ, ਮੈਟ ਮੂਟ ਵਿਛ ਗਿਆ ਤੇ ਆਪਾਂ ਪਹਿਲਾਂ ਦਰਸ਼ਨ ਕਰ ਲਈਏ। ਤੇ ਚਲੋ ਜੀ, ਸਮਾਧ ਭਾਈ ਸ਼ੇਰਾ ਸਿੰਘ ਜੀ ਦੀ। ਹਾਂ, ਤੇ ਸੰਗਤਾਂ ਨੇ ਜਿਹੜਾ ਰਾਸ਼ਨ ਭੇਜਿਆ ਹੈ ਕਣਕਾਂ। ਕਰੋ ਦਰਸ਼ਨ ਸੰਗਤੋਂ। ਵਾਹਿਗੁਰੂ ਜੀ ਜੈ ਹੋ। ਤੇ ਕਾਫੀ ਸੋਹਣਾ ਸਜਾਇਆ ਹੋਇਆ, ਜਿਵੇਂ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਦਿਖਾਇਆ। ਤੇ ਕਰੋ ਸੰਗਤੋਂ ਦਰਸ਼ਨ। ਤੇ ਦੁਆਬੇ ਦਾ ਸਭ ਤੋਂ ਭਾਰਾ ਹੀ ਮੇਲਾ, ਸਭ ਤੋਂ ਵੱਡਾ ਮੇਲਾ ਹੁੰਦਾ ਵਾ, ਜਿਵੇਂ ਕਿ ਪਹਿਲਾਂ ਵੀ ਦੱਸਿਆ। ਤੇ ਆਓ ਮੰਜੀ ਸਾਹਿਬ ਜੀ ਦੇ ਵੀ ਦਰਸ਼ਨ ਕਰਾਈਏ ਤੁਹਾਨੂੰ। ਤੇ ਕੱਲ ਲਾਸਟ ਦਾ ਦਿਨ ਮੇਲੇ ਦਾ। ਵਾਹਿਗੁਰੂ ਵਾਹਿਗੁਰੂ। ਸੰਗਤ ਕਰੋ ਦਰਸ਼ਨ। ਲੋ ਜੀ ਸੰਗਤ, ਕਰੋ ਦਰਸ਼ਨ, ਕਰੋ ਦਰਸ਼ਨ ਸੰਗਤ ਬਾਬਾ ਜੀ ਦੇ। ਕਰੋ ਸੰਗਤ ਦਰਸ਼ਨ। ਇਹ ਸੰਗਤ ਦਾ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਈਏ। ਆਜੋ ਜੀ। ਤੇ ਕੱਲ ਝੰਡਾ ਸਾਹਿਬ ਚੜਨਾ ਜੀ। ਕਰੋ ਸੰਗਤ ਦੇ ਦਰਸ਼ਨ ਸੰਗਤੋ।
ਚਲੋ ਜੀ ਸੰਗਤੇ, ਸੰਗਤਾਂ ਝੰਡਾ ਲੈ ਕੇ ਆਈ ਗਈਆਂ। ਦੇਖੋ ਜੀ, ਦੀਵਾਨ ਲੱਗਾ ਹੋਇਆ।
ਕਈ ਵਾਰ ਕੋਈ ਕੰਮ ਨਹੀਂ ਨਾ ਹੁੰਦਾ, ਆਪਾਂ ਕਹਿੰਦੇ ਦਾ ਖਹਿੜਾ, ਕੋਈ ਹੋਰ ਜਗ੍ਹਾ।
ਚਲੋ ਸੰਗਤ, ਕਰੋ ਦਰਸ਼ਨ। ਵਾਹਿਗੁਰੂ।
ਇੰਨੇ ਸਿੱਖ ਸ਼ਰਧਾਲੂ ਨੌਜਵਾਨ ਬੱਚੇ ਉਸ ਧਰਤੀ ਤੇ ਰਹਿ ਕਰਕੇ ਕਿੱਡੇ ਕਿੱਡੇ ਵੱਡੇ ਵਿਦਵਾਨ ਬਣੇ ਨੇ। ਕਿੰਨੀ ਕਿਰਪਾ ਉੱਥੇ ਰਹਿ ਕੇ ਜੇ ਕਹਿੰਦੇ ਸੰਥਿਆ ਲੈ ਲੈਣ ਜਿੱਥੇ ਗੁਰਬਾਣੀ, ਮਹਾਂਪੁਰਸ਼ਾਂ ਦਾ ਬੜਾ ਵੱਡਾ ਉਪਰਾਲਾ ਹੈ। ਸੋ ਸੰਗਤ ਜੀ, ਆਪਾਂ ਘਬਰਾ ਜਾਂਦੇ ਆ, ਘਬਰਾਇਆ ਨਾ ਕਰੋ। ਜਿਹਦਾ ਲੜ ਫੜਿਆ ਨਾ ਛੱਡੇ, ਛੱਡੋ ਨਾ, ਐਵੇਂ ਕਮਜ਼ੋਰ ਨਾ ਪੈ ਜਾਇਆ ਕਰੋ। ਜਾਂਦੇ ਰਹਿੰਦੇ ਆ, ਕੁਝ ਮਿਲਦਾ ਨਹੀਂ। ਸੰਗਤ ਜੀ, ਸਮਾਂ ਲੱਗਦਾ ਹੈ, ਕਿਸੇ ਵੀ ਕੰਮ ਨੂੰ ਕਰਾਂਗੇ ਸਮਾਂ ਲੱਗਦਾ ਹੈ। ਸਤਿਗੁਰੂ ਜੀ ਝੋਲੀਆਂ ਜ਼ਰੂਰ ਭਰਦੇ ਨੇ, ਤੇਰੀ ਭਾਵਨਾ ਸੱਚੀ ਤੇ ਸੁੱਚੀ ਹੋਵੇ। ਕਈ ਵਾਰ ਇੱਕ ਛਿਨ ਵਿੱਚ ਸਭ ਕੁਝ ਮਿਲ ਜਾਂਦਾ, ਬਖਸ਼ ਦਿੰਦੀਆਂ ਨੇ। ਇਸੇ ਤਰ੍ਹਾਂ ਹੀ ਅੱਜ ਵੇਖੋ ਉਸ ਸਿੱਖ ਦੀ ਭਾਵਨਾ, ਉਡੀਕ ਕਰਦਾ ਪਿਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਬਾਅਦ ਮਰਦਾਨੇ ਨਾਲ ਆ ਰਹੇ ਨੇ ਨਾ ਤੁਰੇ ਜੀ, ਕਹਿੰਦੇ ਖੁਸ਼ੀ ਦਾ ਟਿਕਾਣਾ ਨਾ ਰਿਹਾ ਸੰਗਤਾਂ। ਇੰਨੀ ਖੁਸ਼ੀ ਹੋਈ ਜਦੋਂ ਵੇਖਿਆ ਸਤਿਗੁਰੂ ਜੀ ਨੂੰ ਆਉਂਦਿਆਂ ਨੂੰ। ਪੜਦਾ ਸੀ, ਆਇਓ ਸਤਿਗੁਰੂ ਜੀ ਕਦੇ ਘਰ ਵੀ ਗਰੀਬ, ਆਇਓ ਸਤਿਗੁਰੂ ਜੀ ਕਦੇ ਘਰ ਵੀ ਗਰੀਬ ਦੇ,
ਆਇਓ ਸਤਿਗੁਰੂ ਜੀ ਕਦੇ ਘਰ ਵੀ ਗਰੀਬ ਦੇ, ਆਇਓ ਸਤਿਗੁਰੂ ਜੀ ਕਦੇ ਘਰ ਵੀ ਗਰੀਬ ਦੇ, ਆਇਓ ਸਤਿਗੁਰੂ ਜੀ ਕਦੇ ਘਰ ਵੀ ਗਰੀਬ ਦੇ, ਆਇਓ ਸਤਿਗੁਰੂ ਜੀ ਕਦੇ ਘਰ ਵੀ ਗਰੀਬ ਦੇ।
ਆਇਓ ਸਤਿਗੁਰੂ ਜੀ, ਆਇਓ ਸਤਿਗੁਰੂ ਜੀ ਕਦੇ ਘਰ ਵੀ ਗਰੀਬ, ਆਇਓ ਸਤਿਗੁਰੂ ਜੀ ਕਦੇ ਘਰ ਵੀ ਗਰੀਬ ਦੇ,
ਆਇਓ ਸਤਿਗੁਰੂ ਜੀ ਕਦੇ ਘਰ ਵੀ ਗਰੀਬ ਦੇ, ਆਇਓ ਸਤਿਗੁਰੂ ਜੀ ਕਦੇ ਘਰ ਵੀ ਗਰੀਬ ਦੇ, ਆਇਓ ਸਤਿਗੁਰੂ ਜੀ ਕਦੇ ਘਰ ਵੀ।
ਚਲੋ ਜੀ, ਸਾਹਮਣੇ ਪੰਘੂੜੇ ਦੇ ਫਿਰ ਸੋਹਣੇ ਲੱਗਦੇ ਚੱਲਦੇ ਪਏ ਤੇ ਆਪਾਂ ਦੀਵਾਨ ਸਾਹਿਬ ਦੇ ਮੱਥਾ ਟੇਕ ਆਏ ਆ। ਲੋ ਸੰਗਤ, ਕਰੋ ਦਰਸ਼ਨ ਸੰਗਤਾਂ ਦੇ। ਲੋ ਸੰਗਤੇ, ਕਰੋ ਦਰਸ਼ਨ। ਸਾਹਮਣੇ ਝੂਲੇ ਕਿੰਨੇ ਸੋਹਣੇ ਲੱਗਦੇ ਪਏ ਲੱਗੇ ਹੋਏ। ਤੇ ਦੇਖੋ ਦਰਬਾਰ ਕਿੰਨਾ ਸੋਹਣਾ ਲੱਗਦਾ ਪਿਆ। ਨਿਸ਼ਾਨ ਸਾਹਿਬ ਨੂੰ ਮੱਥਾ ਟੇਕੀਏ। ਵਾਹਿਗੁਰੂ ਜੀ ਕਰੋ ਕਿਰਪਾ ਸਾਰੀ ਸੰਗਤ ਦੇ ਉੱਤੇ।
ਇਹ ਸੰਗਤਾਂ ਦੇਖੋ ਜੀ, ਕਾਫੀ ਸੰਗਤਾਂ ਆ ਰਹੀਆਂ ਜੀ। ਉਹ ਸੰਗਤਾਂ ਦੇਖੋ ਜੀ, ਕਰੋ ਦਰਸ਼ਨ ਸੰਗਤਾਂ ਦੇ। ਸੰਗਤਾਂ ਸਾਹਮਣੇ ਨਿਸ਼ਾਨ ਸਾਹਿਬ ਦੇਖੋ ਜੀ, ਜਿਹੜਾ ਕੱਲ ਚੜਾਇਆ ਜਾਊਗਾ ਨਿਸ਼ਾਨ ਸਾਹਿਬ। ਚਲੋ ਜੀ, ਕਰੋ ਦਰਸ਼ਨ ਜੀ। ਸਾਹਮਣੇ ਝੂਲੇ ਲੱਗੇ ਹੋਏ ਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਇਹ ਸੰਗਤੇ ਕਰੋ ਦਰਸ਼ਨ ਸੰਗਤਾਂ ਦੇ। ਤੇ ਪ੍ਰਸ਼ਾਦ ਸਾਹਿਬ ਸਾਨੂੰ ਬਾਹਰ ਮਿਲੂਗਾ ਹੁਣ, ਤੇ ਬਾਹਰ ਸਟਾਲ 'ਚ ਲਾਇਆ ਹੋਇਆ ਪ੍ਰਸ਼ਾਦ ਵਾਸਤੇ, ਉੱਥੇ ਮੱਥਾ ਟੇਕ ਕੇ। ਚਲੋ ਇਹ ਸੰਗਤ, ਕਰੋ ਦਰਸ਼ਨ ਸੰਗਤਾਂ ਦੇ। ਉਹ ਜੀ ਸੰਗਤ ਜੀ, ਪ੍ਰਸ਼ਾਦ ਆਪਾਂ ਨੂੰ ਮਿਲ ਗਿਆ, ਛਕੋ ਪ੍ਰਸ਼ਾਦ। ਸਾਹਮਣੇ ਦੇਖੋ ਜੀ ਦਰਬਾਰ।
ਗਿਆ ਤੇ ਜਾ ਕੇ ਕਹਿੰਦਾ ਇੱਕ ਤੇ ਰਾਣੀ ਮਾਇਆ ਦੇ। ਉਹ ਆਖਣ ਲੱਗਾ, ਠੀਕ ਹੈ, ਤੈਨੂੰ ਦੇ ਦਿੰਦੇ ਮਾਇਆ ਦੇ। ਲੰਗਰ ਬਣਾਇਆ, ਫਿਰ ਸਤਿਗੁਰੂ ਜੀ ਆਏ।
ਸੰਗਤ ਜੀ, ਹੁਣ ਆਪਾਂ ਲੰਗਰ ਹਾਲ ਚੱਲੇ ਆ। ਇੱਥੇ ਸਾਹਮਣੇ ਲੰਗਰ ਹਾਲ ਆ, ਤੇ ਚਲੋ ਆ ਲੰਗਰ ਖਾਈਏ, ਪਹਿਲਾਂ ਲੰਗਰ ਛਕੀਏ ਜੀ। ਚਲੋ ਜੀ ਸੰਗਤ ਜੀ, ਛਕੋ ਪ੍ਰਸ਼ਾਦਾ ਜੀ ਗੁਰੂ ਘਰ ਦਾ। ਤੇ ਨਾਨ ਮਿਲ ਗਏ ਸਾਨੂੰ, ਨਾਲ ਸਬਜ਼ੀ। ਤੇ ਚਲੋ ਹੁਣ ਛਕੀਏ ਪ੍ਰਸ਼ਾਦਾ ਜੀ। ਹੁਣ ਸਾਧ ਸੰਗਤ ਜੀ ਸੇਵਾ ਕਰਦੇ ਪਏ ਆ ਸਭ ਸੰਗਤਾਂ। ਲੋ ਜੀ ਸੰਗਤ ਜੀ, ਮੱਥਾ ਆਪਾਂ ਟੇਕ ਲਿਆ, ਲੰਗਰ ਵੀ ਛਕ ਲਿਆ। ਹੁਣ ਤੁਹਾਨੂੰ ਬਾਹਰ ਦਿਖਾਉਂਦੇ ਆ ਚੰਡੋਲ, ਤੇ ਸੰਗਤਾਂ ਬੈਠੀਆਂ ਦੇਖੋ ਜੀ। ਵਾਹਿਗੁਰੂ ਜੀ ਕਿਰਪਾ ਕਰੇ। ਕਰੋ ਦਰਸ਼ਨ ਸੰਗਤਾਂ ਕਰੋ। ਤੇ ਚਲੋ ਹੁਣ ਚੱਲਦੇ ਹਾਂ।
ਲਓ ਜੀ, ਤੇ ਮੇਲੇ ਦੀਆਂ ਤਿਆਰੀਆਂ ਹੋ ਗਈਆਂ ਪੂਰੀਆਂ ਮੁਕੰਮਲ ਤੇ ਮੇਲਾ ਲੱਗਿਆ ਆ ਪੂਰਾ ਲੱਗ, ਤੇ ਕਾਫੀ ਸ਼ਾਪਸ ਲੱਗੀਆਂ ਹੋਈਆਂ ਇੱਧਰਲੇ ਪਾਸੇ ਵੀ।
ਹਾਂ, ਕਾਫੀ ਰੌਣਕਾਂ ਤੇ ਕਾਫੀ ਲੰਗਰ ਵੀ ਲੱਗੇ ਹੋਏ ਆ।
ਇਹ ਵਾਲੀ ਜਗ੍ਹਾ ਤੁਹਾਨੂੰ ਅਸੀਂ ਪਿਛਲੇ ਵੀਡੀਓ 'ਚ ਵੀ ਦਿਖਾਈ ਆ। ਤੇ ਇੱਧਰ ਦੁਪੱਟੇ ਵਗੈਰਾ।
ਉਹਲੇ ਬਿਲਕੁਲ ਕੁਛ ਹੈ ਨਹੀਂ ਸੀ ਇੰਨਾ, ਹੁਣ ਕਾਫੀ ਸੈਟਅਪ ਹੋ ਗਿਆ।
ਹਮ।
ਸਾਈਡ ਤੇ ਆ ਜਾਓ, ਟੈਂਪੋ ਲੰਘਦਾ ਪਿਆ। ਲੋ ਜੀ, ਕੋਲਡ ਡਰਿੰਕ ਦਾ ਲੰਗਰ ਲੱਗਾ ਹੋਇਆ ਵਾ ਸੰਗਤਾਂ, ਤੇ ਕਰੋ ਦਰਸ਼ਨ ਜੀ।
ਬਸ।
ਸੰਗਤਾਂ ਲੰਗਰ ਲਾਇਆ ਬਸ ਭਾਜੀ। ਤੇ ਇੱਧਰ ਵੀ ਦੇਖੋ ਕਾਫੀ ਲੰਗਰ ਲੱਗੇ ਹੋਏ ਆ, ਠੰਡੇ ਦਾ ਲੰਗਰ ਲੱਗਾ ਹੋਇਆ, ਸਭ ਕੋਲਡ ਡਰਿੰਕਾਂ ਦੇ ਇੱਧਰ ਲੰਗਰ ਲੱਗੇ ਹੋਏ ਆ। ਤੇ ਦੇਖੋ ਸੰਗਤ ਜੀ, ਤੇ ਕਾਫੀ ਸੰਗਤਾਂ ਦੇਖੋ ਜੀ, cold drink, Fanta, ਸਾਰੇ ਲੰਗਰ ਲੱਗੇ ਹੋਏ ਆ ਦੇਖੋ ਜੀ।
Cold drink, Fanta, Coke, Limca.
ਤੇ ਸੰਗਤ ਜੀ, ਇੱਧਰ ਕਾਫੀ ਲੰਗਰ ਲੱਗੇ ਹੋਏ ਆ। ਐਨ ਵੀ ਦੇਖਿਆ ਜਾਵੇ ਕਾਫੀ ਸੰਗਤਾਂ ਵੀ ਆਪਣੇ ਦੁਕਾਨਾਂ ਸੈੱਟ ਕਰ ਰਹੇ ਆ। ਤੇ ਦੇਖੋ ਜੀ,
ਪਾਣੀ ਦੇ ਸਟਾਲ ਵੀ ਬਹੁਤ ਆ।
ਹਾਂ, ਸਟੋਲ ਲੱਗੇ ਹੋਏ ਆ।
ਤੇ ਹੁਣ ਤੁਹਾਨੂੰ ਥੋੜ੍ਹੀਆਂ ਦੁਕਾਨਾਂ ਦਿਖਾਉਂਦੇ ਆ ਜੀ, ਤੇ ਕੀ ਕੀ ਦੁਕਾਨਾਂ ਲੱਗੀਆਂ ਹੋਈਆਂ ਕਿ ਨਹੀਂ ਜੀ। ਤੇ ਮੇਲੇ ਦੀ ਆਨ ਸ਼ਾਨ ਦੁਕਾਨਾਂ, ਜਲੇਬੀਆਂ ਹੋ ਗਈਆਂ ਹਨਾ, ਇੱਧਰ ਹੀ ਮਠਿਆਈਆਂ ਦੁਕਾਨਾਂ ਤੇ ਇੱਧਰ ਸਾਈਡ ਚਲੋ ਚੱਲਦੇ ਤੁਹਾਨੂੰ ਦਿਖਾਉਂਦੇ ਆ। ਇੱਧਰ ਵੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ। ਤੇ ਆਓ ਸੰਗਤ ਨੂੰ ਦਿਖਾਈਏ ਤੁਹਾਨੂੰ। ਚਲੋ ਜੀ, ਕਾਫੀ ਦੁਕਾਨਾਂ ਲੱਗੀਆਂ ਹੋਈਆਂ, ਬੈਕ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ।
ਪਿੱਛੇ ਲੋਟਰੀ ਦੀ ਸ਼ਾਪ ਆ, ਜਿਹੜੇ ਨਿੱਕੇ ਨਿੱਕੇ ਹੁੰਦੇ ਨੀ ਇੱਕ ਇੱਕ ਦੋ ਦੋ ਰੁਪਏ ਦੀਆਂ ਉਹ ਲੋਟਰੀਆਂ ਪੱਟਦੇ ਹੁੰਦੇ ਸੀ।
ਹਾਂ ਆਹੋ, ਇੱਧਰ ਸਾਈਡ ਵੀਹ ਵੀਹ ਰੁਪਏ ਵਾਲੀ ਸੇਲ ਹੈ ਨਾ, ਕਾਫੀ ਸ਼ਾਪਸ ਲੱਗੀਆਂ ਇੱਧਰ, ਕੱਪੜੇ ਵਾਲੀ ਸਾਈਡ ਸ਼ਾਪਸ ਲੱਗੀਆਂ ਹੋਈਆਂ। ਹਾਂ
ਆ ਦੇਖੋ ਇੱਧਰ ਘੋਟਨੇ ਵਗੈਰਾ,
ਹਾਂ ਬਿਲਕੁਲ, ਚਕਲਾ ਬੇਲਣਾ ਘੋਟਣਾ, ਆਰੇ ਕਾਪੀਆਂ ਤੇ ਆ ਵੀਹ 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 ਰੁਪਏ ਦੀ ਸੇਲ ਆ।
ਸਾਰਾ ਹੈਂਡਮੇਡ ਆ।
ਸਮਾਨ ਸੌਫਟ ਟੋਏ ਵੀ ਆ।
ਉਹ ਝੂਲੇ
ਝੂਲੇ ਇੱਧਰ ਆ ਗਏ ਆ ਸਾਹਮਣੇ, ਝੂਲੇ ਦਿਖਾ ਦਈਏ ਲੋ ਜੀ ਸੰਗਤੋ।
ਬਸ ਸ਼ਾਮ ਪਈ ਦੇ ਨਾਲ ਨਾਲ ਸ਼ੁਰੂ ਹੋ ਜਾਣੇ ਆ।
ਹਾਂ, ਇੱਧਰ ਵੀ ਕਾਫੀ ਸ਼ਾਪਸ ਲੱਗੀਆਂ ਹੋਈਆਂ ਵਾ।
ਅੱਜ ਉੱਧਰ ਦੇ ਚੱਲਦੇ।
ਤੇ ਇੱਧਰ ਵੀ ਦੇਖੋ ਕਾਫੀ ਸ਼ਾਪਸ ਲੱਗੀਆਂ ਹੋਈਆਂ। ਲੋ ਜੀ ਦੇਖੋ ਜੀ, ਕੜਿਆਂ ਦੀ ਸ਼ਾਪਸ ਲੱਗੀ ਹੋਈ, ਤੀਹ ਰੁਪਏ, ਤੀਹ ਰੁਪਏ ਦੀ ਸੇਲ। ਸ਼ਾਪਸ ਵਗੈਰਾ ਤੇ ਜੁੱਤੀਆਂ ਦੀ ਵੀਹ ਰੁਪਏ, ਤੀਹ ਰੁਪਏ ਮੋਸਟਲੀ ਸੇਲ ਇੰਨੀ ਜ਼ਿਆਦਾ ਹੁੰਦੀ ਹੈ, ਵੀਹ ਰੁਪਏ, ਤੀਹ ਰੁਪਏ ਆ। ਲੋ ਜੀ ਦੇਖੋ ਜੀ, ਇੱਧਰ ਵੀ ਕਾਫੀ ਸ਼ਾਪਸ ਲੱਗੀਆਂ ਹੋਈਆਂ, ਕੱਚ ਦੀਆਂ ਗਲਾਸੀਆਂ। ਇੱਧਰ ਸਾਈਡ ਬੱਚਿਆਂ ਵਾਸਤੇ ਖਿਡੌਣੇ ਖਿਡੌਣੇ ਸ਼ਾਪਸ ਲੱਗੀਆਂ ਹੋਈਆਂ।
ਹਮ ਮਤਲਬ ਇਹ ਕਿ ਸ਼ਾਪਸ ਬਹੁਤ ਜ਼ਿਆਦਾ ਲੱਗੀਆਂ ਹੋਈਆਂ,
ਹਾਂ, ਆ ਵੀ ਦੇਖੋ ਕਿਚਨ ਦਾ ਸਮਾਨ ਵਾਸਤੇ ਵੀ।
ਅਜੇ ਕਾਫੀ ਛੱਡ ਆਏ ਆ।
ਹੂੰ ਡੇਢ ਸੌ ਰੁਪਏ ਦੇ ਭਾਂਡੇ, ਡੇਢ ਸੌ ਦੇ ਦੋ ਦੋ ਭਾਂਡੇ। ਆਹ ਦੇਖੋ ਜੀ, ਬੈਗਸ ਦੀ ਦੁਕਾਨਾਂ ਬਹੁਤ ਆ, ਲੇਡੀਜ਼ ਸਮਾਨਾਂ ਦੀ ਦੁਕਾਨ ਬਹੁਤ ਆ ਹਨਾ। ਨੇਲ ਪਾਲਿਸ਼ ਹੋ ਗਿਆ ਤਾਂ ਕਈ ਦਿਮਾਗ।
ਬੱਚਿਆਂ ਦੇ ਖਿਡੌਣੇ ਵੀ ਬਹੁਤ ਜ਼ਿਆਦਾ, ਕੱਪੜਿਆਂ ਦੀਆਂ ਸ਼ਾਪਸ ਵੀ ਆ।
ਹਾਂ, ਉਹਨੇ ਦੀ ਵਾਸਤੇ ਗਲੇ ਦੀ ਗਲੇ ਗਲੇ ਵੀ ਜਿਹੜੀ ਕਹਿੰਦੀ ਹੁੰਦੀ, ਕੱਪੜੇ ਸ਼ੋਪਸ ਵੀ ਹੈਗੇ ਕਾਫੀ ਕਾਫੀ ਦੁਕਾਨਾਂ।
ਹਾਂ,
ਦੇਖੋ, ਆਹ ਦੇਖੋ ਬੱਚਿਆਂ ਦੇ ਟੋਇਜ਼ ਵਾਸਤੇ ਵੀ ਕਾਫੀ ਆ, ਭਾਂਡੇ ਦੀ ਦੁਕਾਨਾਂ ਵੀ ਕਾਫੀ ਆ। ਵੀਹ ਰੁਪਏ, ਤੀਹ ਰੁਪਏ, ਡੇਢ ਸੌ ਦੇ ਦੋ ਭਾਂਡੇ।
ਆ ਵਾਲੇ ਸਾਰੇ ਸਾਰੀ ਲਾਈਨਾਂ ਹੀ ਛੱਡ ਆਏ ਸ਼ਾਪਸ ਦੀ।
ਹਾਂ, ਇੱਧਰ ਦੇਖੋ ਸਾਰੀ ਲਾਈਨ ਆ ਤੇ ਕਾਫੀ ਸ਼ੋਪਸ ਆ। ਲੋ ਜੀ, ਆ ਵੀ ਤੀਹ ਰੁਪਏ ਦੇ ਕਾਫੀ ਸ਼ੋਪਸ ਲੱਗੀਆਂ ਹੋਈਆਂ ਜੀ, ਵੀਹ ਰੁਪਏ, ਤੀਹ ਰੁਪਏ।
ਸੌ ਰੁਪਏ ਦੇ ਚਾਰ ਬਰਤਨ,
ਹਾਂ, ਡੇਢ ਸੌ ਰੁਪਏ ਦੇ ਚਾਰ ਬਰਤਨ ਹੋ ਗਿਆ, ਸੌ ਰੁਪਏ ਦੇ ਕੋਈ ਦੇ ਰਿਹਾ, ਕੋਈ ਡੇਢ ਸੌ ਦੇ ਦੇ ਰਿਹਾ। ਤੇ ਇੱਧਰ ਖਾਣ ਪੀਣ ਦਾ ਸਟਾਕ ਲੱਗਾ ਹੋਇਆ ਜੀ, ਬਰਗਰ ਹੋ ਗਿਆ, ਗੋਲ ਗੱਪੇ ਹੋ ਗਿਆ। ਗੋਲ ਗੱਪੇ ਤਾਂ ਹਰ ਮੇਲੇ ਦੀ ਸ਼ਾਨ ਹੀ ਹੋ ਗਈ, ਬਰਗਰ ਵਿਕ ਰਹੀ। ਤੇ ਇੱਧਰ ਖੂਨਦਾਨ ਕੈਂਪ ਵੀ ਲੱਗਾ ਹੋਇਆ ਵਾ। ਤੇ ਆਹ ਦੇਖੋ ਜੀ ਇੱਧਰ, ਹਾਂ ਵੀ ਉਹ ਦੇਖੋ ਲੋਕੀ ਝੂਲਾ ਝੂਟਦੇ ਆ।
ਕਿੰਨਾ ਸੋਹਣਾ ਲੱਗਦਾ ਨਾ ਵਿਊ।
ਨੀ ਨਿਧੀ ਪਤਾ ਕੀ ਕਹਿੰਦੀ ਸੀ?
ਹਾਂ
ਨਿਧੀ ਕਹਿੰਦੀ ਮੈਨੂੰ ਉਹ ਵਾਲਾ ਝੂਲਾ ਝੂਲਣਾ, ਉਹ ਵਾਲਾ ਜਿਹੜਾ ਗਾਈ ਜਿਹੜਾ ਜਾਂਦਾ ਨੀ ਸੰਗਤ ਜੀ, ਜਿਹੜੇ ਉਹਨੇ ਪੁਰਾਣੀ ਵੀਡੀਓ ਦੇਖੀ ਨਾ, ਉਹਨੂੰ ਡਰੈਗਨ ਵਾਲਾ ਝੂਲਾ ਕਹਿੰਦੇ, ਬਾਬਾ ਆਹ ਵਾਲਾ ਝੂਲਾ ਝੂਲਣਾ, ਬੜੇ ਵਾਲਾ ਝੂਲਾ ਝੂਲੇਗਾ।
ਹਾਂ, ਉਹਨੇ ਪਿਛਲੀ ਵੀਡੀਓ ਦੇਖੀ ਸੀ ਨਾ, ਉਹਨੇ ਤਾਂ ਕਹਿੰਦੀ ਹੋਣੀ ਆ ਮੈਂ ਬੜੇ ਵਾਲਾ ਝੂਲਾ ਝੂਲੂੰਗੀ।
ਮੈਂ ਇਹਨੂੰ ਕਹਿੰਦਾ ਉਹਨਾਂ ਕਿ ਨਹੀਂ ਤੂੰ ਛੋਟੀ ਆ ਰੇ, ਕਹਿੰਦੀ ਨਹੀਂ ਬੜੇ ਵਾਲਾ ਝੂਲਾ ਝੂਲਣਾ। ਤੇ ਇੱਧਰ ਬੱਚਿਆਂ ਵਾਸਤੇ ਵੀ ਲੱਗ ਚੁੱਕੇ ਆ ਝੂਲੇ ਲੋ ਜੀ। ਤੇ ਕਾਫੀ ਸ਼ੌਪਸ ਦੇਖੋ ਜੀ, ਗੋਲ ਗੱਪਿਆਂ ਦੀ ਹੋ ਗਈਆਂ, ਇੱਧਰ ਹੀ ਸਾਈਡ ਵੀ। ਲੋ ਜੀ ਸੰਗਤ ਜੀ, ਮੇਲਾ ਬਿਲਕੁਲ ਸਟਾਰਟ ਹੋ ਚੁੱਕਾ ਜੀ। ਕੱਲ ਦਾ ਤੇ ਲਾਸਟ ਆ ਤੇ ਬੱਚਿਆਂ ਵਾਸਤੇ ਝੂਲੇ।
ਕੱਲ ਪੈਰ ਰੱਖਣ ਨੂੰ ਜਗ੍ਹਾ ਨਹੀਂ ਆ।
ਕੱਲ ਨਹੀਂ ਹੋਣੀ ਬਿਲਕੁਲ, ਰਸ਼ ਬਹੁਤ ਹੋਣਾ। ਹੁਣ ਵੀ ਬਸ ਸੰਗਤ ਆ ਰਹੀ ਆ। ਕਾਫੀ ਕੋਲਡ ਡਰਿੰਕਾਂ ਦੇ ਲੰਗਰ ਸੰਗਤਾਂ ਨੇ ਲਾਏ ਹੋਏ ਆ ਜੀ। ਆ ਦੇਖੋ ਜੀ, ਇੱਧਰ ਹੀ ਸਾਈਡ ਵੀ ਸਾਰਾ ਰੋਡ ਲੰਗਰਾਂ ਨਾਲ ਭਰਿਆ ਹੋਇਆ।
ਆ ਜਾਓ।
ਬਾਕੀ ਆ ਝੂਲੇ ਦੇਖੋ ਜੀ, ਆ ਲਓ ਜੀ। ਚਲੋ ਜੀ, ਦੇਖੋ ਜੀ, ਆਹ ਹਾ ਹਾ ਹਾ, ਝੂਲੇ ਦੇਖੋ ਸੰਗਤ ਜੀ। ਤੇ ਕਾਫੀ ਸੰਗਤਾਂ ਝੂਲੇ ਝੂਲਦੀਆਂ ਪਈਆਂ, ਜਾ ਰਹੇ ਝੂਲਾ ਝੂਲਣ।
ਤਿੰਨ ਚੰਡੋਲ ਲੱਗੇ ਆ, ਤਿੰਨ ਚੰਡੋਲ।
ਹਾਂ, ਤੇਰੇ ਕੋਲ ਰੁਕਿਓ, ਤਿੰਨ ਚੰਡੋਲ ਹੋ ਗਏ ਆ ਤੇ ਤਿੰਨ ਹੀ ਬੇੜੀ ਵਾਲੇ ਝੂਲੇ ਆ ਹਨਾ।
ਬਾਕੀ ਆ ਡਰੈਗਨ ਵਾਲੀਆਂ ਜਿਹੜੀਆਂ ਉਹ ਟ੍ਰੇਨ ਉਹ ਤਾਂ ਪਤਾ ਨਹੀਂ ਕਿੰਨੀਆਂ ਗਾ।
ਹਾਂ, ਔਰ ਜਿਹੜਾ ਕਿਸ਼ਤੀ ਉਹ ਕੀ ਇਹਨੂੰ ਕਹਿੰਦੇ ਹੁੰਦੇ ਆ, ਪਲੇਨ ਵਾਲਾ ਜਿਹੜਾ ਝੂਲੇ ਹੁੰਦਾ ਉਹ ਵਾਲਾ।
ਹਾਂ,
ਛੋਟੇ ਬੱਚਿਆਂ ਵਾਸਤੇ ਵੀ ਚੰਡੋਲ ਬਣਾਏ ਹੋਏ ਆ। ਤੇ ਕਾਫੀ ਹੈ ਜੀ ਸੰਗਤ ਤੋਂ ਕਾਫੀ ਜ਼ਿਆਦਾ। ਲੋ ਜੀ, ਇਹ ਸ਼ਾਮ ਤੱਕ ਰਸ਼ ਵੱਧ ਜਾਣਾ, ਦੇਖਿਓ ਜੀ ਕਾਫੀ ਜ਼ਿਆਦਾ। ਜੀ ਹੁਣ ਚੱਲਦੇ ਤੁਹਾਨੂੰ ਹੋਰ ਦਿਖਾਉਂਦੇ ਆ, ਇੱਥੇ ਤੇ ਲੰਗਰ ਲੱਗੇ ਹੋਏ ਆ। ਤੇ ਚਲੋ ਆਓ ਸੰਗਤ। ਚਲੋ ਜੀ ਸੰਗਤ, ਦੇਖੋ ਜੀ, ਇੱਧਰ ਵੀ ਦੇਖੋ ਜੀ, ਕੋਲਡ ਡਰਿੰਕਾਂ ਦੇ ਲੰਗਰ ਲੱਗੇ ਹੋਏ ਆ, ਆਈਸਕ੍ਰੀਮ ਦੇ ਲੰਗਰ ਲੱਗੇ ਹੋਏ ਆ।
ਇਹ ਉਹੀ ਸਾਈਡ ਜਿੱਧਰ ਦੀ ਅਸੀਂ ਪਹਿਲਾਂ ਆਏ।
ਹਾਂ, ਫੁੱਲ ਸੈੱਟ ਕਰਦੇ ਪਏ ਸੀ। ਚਲੋ ਜੀ ਸੰਗਤ ਦੇਖੋ ਜੀ, ਹੌਲੀ ਹੌਲੀ ਸੰਗਤਾਂ ਦਾ ਇਕੱਠ ਪੈ ਰਿਹਾ ਜੀ। ਤੇ ਆਈਸਕ੍ਰੀਮ ਦਾ ਲੰਗਰ ਲੱਗਾ ਹੋਇਆ ਜੀ। ਲੋ ਜੀ ਸੰਗਤ ਜੀ, ਦੇਖੋ ਜੀ ਆਈਸਕ੍ਰੀਮ ਦਾ ਲੰਗਰ ਜੀ। ਚਲੋ ਜੀ ਸੰਗਤ ਜੀ, ਆਈਸਕ੍ਰੀਮ ਦਾ ਲੰਗਰ ਜੀ। ਚਲੋ ਜੀ ਸੰਗਤ, ਇੱਧਰ ਵੀ ਦੇਖੋ ਜੀ, ਦੁੱਧ ਬ੍ਰਹਮੀ ਦੀ ਛਬੀਲ, ਤੇ ਬ੍ਰਹਮੀ ਦੀ ਛਬੀਲ ਲੱਗੀ ਹੋਈ ਸੰਗਤ ਜੀ। ਲੋ ਜੀ ਸੰਗਤ ਦੇਖੋ ਜੀ, ਤੇ ਸਾਹਮਣੇ ਝੂਲੇ ਲੱਗੇ ਹੋਏ ਆ। ਤੇ ਇੱਧਰ ਵੀ ਸਾਈਡ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਝੂਲੇ ਆ। ਯਾਰ ਸੰਗਤ ਜੀ, ਤੇ ਦੋਨਾਂ ਸਾਈਡ ਝੂਲੇ ਲੱਗੇ ਹੋਏ ਆ। ਚਲੋ ਇੱਧਰ ਛੋਟੇ ਬੱਚਿਆਂ ਵਾਸਤੇ ਝੂਲੇ ਲੱਗੇ ਹੋਏ ਸਾਰੇ ਆ ਦੇਖੋ ਜੀ। ਤੇ ਉਧਰ ਸਾਈਡ ਤੁਹਾਨੂੰ ਦਿਖਾਈ ਝੂਲੇ ਪਹਿਲਾਂ, ਤੇ ਦੋ ਥਾਂ ਝੂਲੇ ਲੱਗੇ ਹੋਏ ਆ। ਦੇਖੋ, ਉਧਰ ਦੀ ਸਾਈਡ ਇੱਕ ਇੱਧਰ ਦੀ ਸਾਈਡ। ਆਹ ਕੋਈ ਬੱਚਿਆਂ ਦੇ ਝੂਲੇ ਵੀ ਲੱਗੇ ਹੋਏ ਆ, ਕਈ ਤਰ੍ਹਾਂ ਦੇ ਝੂਲੇ ਲੱਗੇ ਹੋਏ ਆ ਸੰਗਤ ਜੀ। ਚਲੋ ਜੀ ਦੇਖੋ, ਇੱਧਰ ਆਈਸਕ੍ਰੀਮ ਵੀ ਵੇਚੀ ਤੇ ਅੱਧੇ ਝੂਲੇ ਸੈੱਟ ਕਰ ਰਹੇ ਆ। ਚਲੋ ਜੀ, ਝੂਲੇ ਚੱਲਦੇ ਪਏ ਜੀ। ਦੇਖੋ ਸੰਗਤ ਜੀ, ਮੇਲਾ ਬਿਲਕੁਲ ਸਟਾਰਟ ਹੋ ਚੁੱਕਾ ਵਾ। ਤੇ ਆਹ ਦੇਖੋ ਜੀ, ਝੂਲੇ ਲੱਗ ਹੀ ਚੁੱਕੇ ਤਕਰੀਬਨ। ਆਹ ਦੇਖੋ ਝੂਲਾ ਕੰਟਰੋਲ ਚੱਲਣ ਲੱਗ ਪਿਆ ਵਾ। ਚਲੋ ਜੀ, ਡਰੈਗਨ ਵਾਲੀ ਟ੍ਰੇਨ ਵਾਲਾ ਝੂਲਾ। ਲੋ ਜੀ, ਹੈਂਗ ਫੋਰ ਕਹਿੰਦੇ, ਹੈਂਗ ਫੋਰ ਨੱਬੇ ਸੈਕਿੰਡ ਵਿਨ ਪੰਜ ਸੌ। ਕਹਿੰਦੇ ਪੰਜ ਸੌ ਰੁਪਏ ਵਿਨ ਕਰੋ, ਇਹ ਨੱਬੇ ਸੈਕਿੰਡ ਜਿਹੜਾ ਖੜਾ ਹੋਊਗਾ। ਐਂਟਰੀ ਫੀਸ ਹੈਗੀ ਪੰਜਾਹ ਰੁਪਏ। ਜਿਹੜਾ ਨੱਬੇ ਸੈਕਿੰਡ ਖੜਾ ਹੋਊਗਾ ਤਾਂ ਪੰਜ ਸੌ ਰੁਪਏ ਮਿਲੂਗਾ ਜੀ, ਪ੍ਰਾਈਜ਼ ਮਿਲੂਗਾ। ਚਲੋ ਸੰਗਤ ਜੀ, ਕਾਫੀ ਕੋਲਡ ਡਰਿੰਕ ਦਾ ਲੰਗਰ, ਛਬੀਲ ਦਾ ਲੰਗਰ, ਬ੍ਰਹਮੀ ਦਾ ਲੰਗਰ, ਕਈ ਤਰ੍ਹਾਂ ਦੇ ਲੰਗਰ ਲੱਗੇ ਹੋਏ ਆ ਸੰਗਤ ਜੀ। ਤੇ
ਗੇਮਸ ਵੀ ਲੱਗੀਆਂ ਇੱਧਰ।
ਲੋ ਜੀ, ਉਹ ਜੀ ਹੌਲੀ ਹੌਲੀ ਸੰਗਤਾਂ ਦਾ ਇਕੱਠ ਵੱਧ ਗਿਆ ਜੀ। ਆਹ ਦੇਖੋ ਜੀ, ਆਹ ਲੋ ਜੀ। ਚਲੋ ਜੀ ਸੰਗਤ ਜੀ, ਤੇ ਆ ਵੀ ਟਰਾਲੀ ਸਾਰੇ ਲੱਗੀਆਂ ਹੋਈਆਂ ਵੀ ਲੰਗਰ ਲੰਗਰ ਵਾਸਤੇ, ਤੇ ਆਪਣੀ ਕੋਈ ਸੈਟਿੰਗ ਕਰੀ ਜਾਂਦੇ। ਇੱਥੇ ਲੰਗਰ ਲੱਗਣੇ ਤੇ ਟਰਾਲੀਆਂ ਮੌਕੇ ਤੇ ਲਾਈਆਂ ਹੋਈਆਂ। ਆਹ ਦੇਖੋ ਜੀ, ਲੰਗਰ ਲੱਗਿਆ ਹੋਇਆ ਸੰਗਤ ਸਾਈਡ, ਇੱਧਰਲੀ ਸਾਈਡ ਵੀ।
ਮਿਲਦਾ ਸਤਸੰਗ ਮਿਲਦਾ,
ਤੇ ਕਾਫੀ ਜਣੇ ਆਪਣੀ ਤਿਆਰੀਆਂ ਕਰਦੇ ਪਏ ਆ।
ਸਤਸੰਗ ਮਿਲਦਾ।
ਤੇ ਇਹ ਸੰਗਤ ਜੀ ਦੇਖੋ ਜੀ,
ਇੱਧਰ ਟਰਾਲੀਆਂ 'ਚ ਹੀ ਲੰਗਰ ਆ।
ਹਾਂ, ਟਰਾਲੀਆਂ ਦੇ ਵਿੱਚ ਹੀ ਲੰਗਰ ਤਾਂ।
ਲਓ ਜੀ, ਤੇ ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਬੈਕ ਸਾਈਡ ਤੋਂ, ਕਿਉਂਕਿ ਇੱਕ ਪਾਸੇ ਤੋਂ ਤਾਂ ਤੁਹਾਨੂੰ ਅਸੀਂ ਸਾਰਾ ਹੀ ਮਾਹੌਲ ਦਿਖਾਤਾ ਤੇ ਦੂਸਰੀ ਸਾਈਡ ਵਾਲਾ ਸਾਰਾ ਮਾਹੌਲ ਤੁਹਾਨੂੰ ਦਿਖਾਉਂਦੇ ਆ। ਤੇ ਉਧਰੋਂ ਫਿਰ ਅਸੀਂ ਮੁੜ ਆਏ ਸੀਗੇ ਤੇ ਹੁਣ ਮੈਂ ਕਿਹਾ ਚਲੋ ਉਧਰ ਦੀ ਵਾਪਸ ਚੱਲਦੇ ਆ ਤੇ ਨਾਲ ਨਾਲ ਵੀਡੀਓ ਬਣਾ ਲਾਂਗੇ ਤੇ ਨਾਲ ਨਾਲ ਅਸੀਂ ਵੀ ਉਧਰ ਦੀ ਰਸਤੇ ਵਾਲੀ ਮਤਲਬ ਚੱਲ ਜਾਂਗੇ। ਲਓ ਜੀ, ਤੇ ਉਧਰ ਤੇ ਜਾਣਾ ਹੋ ਗਿਆ ਸਾਡਾ ਕੈਂਸਲ, ਕਿਉਂਕਿ ਉਹ ਵੀ ਰਸਤਾ ਬੰਦ ਹੋਇਆ ਹੈ। ਤੇ ਹੁਣ ਅਸੀਂ ਫਿਰ ਵਾਪਸ ਚੱਲੇ ਆ ਇੱਧਰ ਦੀ। ਤੇ ਚਲੋ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਕੀ ਰੌਣਕਾਂ ਫਿਰ ਅੱਗੇ ਮੇਲੇ 'ਚ। ਅਸੀਂ ਮੱਥਾ ਟੇਕ ਲਿਆ। ਇੱਧਰ ਬੈਕ ਸਾਈਡ ਲੱਗਾ ਛੋਲੇ ਪੂੜੀਆਂ ਲੰਗਰ। ਲਓ ਜੀ, ਚਾਹ, ਪਕੌੜੇ, ਬੇਸਣ, ਪਰਲੇ ਪਾਸਾ ਵੀ ਫਾਸਟ ਫੂਡ ਦਾ ਲੰਗਰ ਲੱਗਾ ਹੋਇਆ ਆ। ਤੇ ਇੱਧਰ ਵੀ ਮਨਿਆਰੀ ਦੀਆਂ ਦੁਕਾਨਾਂ, ਸਾਰਾ ਸਮਾਨ ਮਿਲ ਜਾਣਾ ਤੁਹਾਨੂੰ। ਤੇ ਰਸਤੇ ਦੇ ਵਿੱਚ ਖੂਨਦਾਨ ਕੈਂਪ ਬਹੁਤ ਲੱਗੇ ਹੋਏ ਆ ਤੇ ਵੱਧ ਤੋਂ ਵੱਧ ਖੂਨ ਆਪਣਾ ਡੋਨੇਟ ਕਰਨਾ ਚਾਹੀਦਾ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ।
ਤੇ ਇੱਧਰ ਵੀ ਕਾਫੀ ਸ਼ੋਪਸ ਲੱਗੀਆਂ ਹੋਈਆਂ ਵਾ,
ਤੇ ਕਾਫੀ ਸ਼ਾਪਸ ਲੱਗੀਆਂ ਹੋਈਆਂ ਇੱਧਰ ਵੀ ਮਨਿਆਰੀ ਦੀਆਂ। ਲਓ ਜੀ, ਜਲੇਬੀਆਂ ਮੇਲਿਆਂ ਦੀ ਸ਼ਾਨ।
ਟੈਟੂ ਦੀ ਸ਼ੋਪਸ ਵਗੈਰਾ ਇੱਧਰ।
ਤੇ ਲਓ ਜੀ, ਕਾਫੀ ਪਿੱਛੇ ਪਿੱਛੇ ਤੱਕ ਸ਼ਾਪਸ ਆ, ਮੈਨੂੰ ਲੱਗਦਾ ਘੱਟੋ ਘੱਟ ਦੋ ਤਿੰਨ ਕਿਲੋਮੀਟਰ ਪਿੱਛੇ ਤੱਕ ਮਤਲਬ ਸ਼ਾਪਸ ਹੀ ਲੱਗੀਆਂ, ਦੁਕਾਨਾਂ ਹੀ ਲੱਗੀਆਂ। ਲਓ ਤੇ ਸੰਗਤਾਂ ਨੇ ਆ ਕੇ ਟਰਾਲੀਆਂ ਨਾਲ ਆਪਣੇ ਆਪਣਾ ਥਾਂ ਮੱਲ ਲਿਆ।
ਲੰਗਰ ਲੰਗਰ ਲਾਣਾ ਉਹਨਾਂ ਨੇ ਆਪਣਾ ਆਪਣਾ, ਜਿਹੜਾ ਇੱਥੇ ਕਿਤੇ ਨਾ ਕਿਤੇ ਆਪਣਾ ਸੁੱਖਿਆ ਹੁੰਦਾ, ਜਿੱਦਾਂ ਕਿ ਆਪਣੀ ਸੇਵਾ ਸੁੱਖੀ ਹੁੰਦੀ ਆ, ਤੇ ਲੋਕੀ ਆਪਣੀ ਸੇਵਾ ਕਰਦੇ ਬਾਅਦ ਝੜ ਕੇ ਜੀ।
ਹਾਂ,
ਲੋ ਜੀ ਸੰਗਤ ਜੀ,
ਤੇ ਸਾਰੀ ਦੂਰ ਦੂਰ ਤੱਕ ਪਾਰਕਿੰਗ ਲਈ ਜਗ੍ਹਾ ਐਡਜਸਟ ਹੋਈ ਆ।
ਹਮ,
ਤੇ ਥਾਂ ਥਾਂ ਪੁਲਿਸ ਵੱਲੋਂ ਵੀ ਬੈਰੀਕੇਡਿੰਗ, ਪੁਲਿਸ ਵੀ, ਪੁਲਿਸ ਫੋਰਸ ਵੀ ਬਹੁਤ ਆ।
ਹਾਂ,
ਤੇ ਦੇਖੋ ਜਿੱਥੇ ਜਿੱਥੇ ਤੱਕ ਅਸੀਂ ਦੇਖਦੇ ਆ ਨਾ, ਬਸ ਦੁਕਾਨਾਂ ਹੀ ਦੁਕਾਨਾਂ ਆ। ਦੁਪੱਟਿਆਂ ਦੀਆਂ ਸ਼ਾਪ, ਕੱਪੜਿਆਂ ਦੀਆਂ ਸ਼ਾਪ ਵੀ ਬਹੁਤ ਆ। ਆ ਦੇਖੋ ਗੁਰਦੁਆਰਾ ਸਾਹਿਬ ਦੇ ਸਪੀਕਰ ਲੱਗੇ ਦੂਰ ਦੂਰ ਤੱਕ। ਲਓ ਜੀ, ਤੇ ਟਰੱਕ ਟਰਾਲੀਆਂ ਭਰ ਭਰ ਕੇ ਆ ਰਹੀਆਂ ਸੰਗਤਾਂ ਦੀਆਂ। ਕਿੱਦਾਂ ਲੱਗਦਾ
ਬਹੁਤ ਵਧੀਆ, ਬਹੁਤ ਵਧੀਆ ਸੰਗਤ ਜੀ।
ਕੱਲ ਨੂੰ ਮੇਲੇ ਦਾ ਮਾਹੌਲ ਜਿਹੜਾ ਕਿ ਉਹ ਦੇਖਦੇ ਹੀ ਬਣਨਾ।
ਹਾਂ,
ਤੇ ਕੱਲ ਦਾ ਮੇਲਾ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰ ਲਓ।
ਤੇ ਨਾਲ ਨਾਲ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਤੱਕ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।